सरपंच ਨੇ ਪਿਸਤੌਲ ਦੀ ਲੋਕ ਤੇ ਜ਼ਬਰ ਜਨਾਹ ਕਰਨ ਦੇ આરોਪ ਪੀੜਤ ਮਹਿਲਾ ਦੇ ਬਿਆਨਾਂ ਤੇ ਸਰਪੰਚ ਤੇ ਮਾਮਲਾ ਕੀਤਾ ਦਰਜ ਗੁਰਦਾਸਪੁਰ ਦੇ ਪਿੰਡ ਚੋਰ ਸਿੱਧਵਾਂ ਦੇ ਮੌਜੂਦਾ ਕਾਂਗਰਸੀ ਸਰਪੰਚ ਕੁਲਬੀਰ ਸਿੰਘ ਉੱਪਰ ਇੱਕ ਮਹਿਲਾ ਵੱਲੋਂ ਪਿਸਤੌਲ ਦੀ ਨੋਕ ਤੇ ਜ਼ਬਰ ਜਨਾਹ ਕਰਨ ਦੇ આરોਪ ਲਗਾਏ ਹਨ ਪੀੜਤ ਮਹਿਲਾ ਕਿਸੇ ਕੋਲੋਂ ਫਸੇ ਹੋਏ ਆਪਣੇ ਪੈਸੇ ਕਢਵਾਉਣ ਦੇ ਲਈ ਸਰਪੰਚ ਦੇ ਕੋਲੋਂ ਮਦਦ ਲਈ ਸੀ ਪੁਲਿਸ ਨੇ ਸਰਪੰਚ ਦੇ ਖਿਲਾਫ ਮਾਮਲਾ ਦਰਜ ਕਰ ਉਸ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤ ਮਹਿਲਾ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਰੇ ਮੇਰੇ ਨਾਲ ਕੁਲਬੀਰ ਸਿੰਘ ਜਿਹੜਾ ਸਰਪੈਂਚ ਆ ਨਾ ਇੱਧਰ ਤੋਂ ਮੈਂ ਇਹ ਚੋਟ ਸਿੱਧਵੰਦਾ ਆ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਉਹਦੇ ਚ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕੱਲ ਦੀ ਗੱਲ ਆ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸਨ ਆ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਂ ਨੂੰ ਕਹਿਣ ਵਾਸਤੇ ਇਸ ਕਰਕੇ ਇਨੇ ਮੇਰਾ ਨੇ ਜਿਹੜਾ ਫਾਇਦਾ ਠਾਇਆ ਪਿਸਤੌਲ ਦੀ ਨੋਕ ਤੇ ਮੈਂ ਨਾਲ ਗਲਤ ਕੰਮ ਕੀਤਾ ਕੁਲਬੀਰ ਸਿੰਘ ਸਰ ਸਰਪੰਚ ਆਏ ਹਾਂਜੀ ਨਹੀਂ ਨਹੀਂ ਸਰਪੰਚਾ ਪਿੰਡ ਦਾ ਚੋਨੀ ਆ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਜਾ ਦਿੱਤੀ ਜਾਏ ਕਿ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਂਦੇ ਨਹੀਂ ਏਜੰਟ ਨਾਲ ਤੋਂ ਗਾਂ ਜਿਹੜਾ ਕੋਈ ਸਰਪੰਚ ਸੀ ਉਹਦਾ ਉਹ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਪਿਸਤੌਲ ਦੀ ਨੋਕ ਤੇ ਕੀਤੀ ਕਹਿੰਦੇ ਕਹਿੰਦੇ ਆ ਪਿਸਤੌਲ ਦੀ ਲੋਕ ਤੇ ਲੜਕੀ ਦੇ ਬਿਆਨ ਨਹੀਂ ਪਿਸਤੌਲ ਦੀ ਮਾਮਲਾ ਅਗਲੀ ਕਾਰਵਾਈ ਕੀ ਮਾਲਾ ਦਰਜ ਹੋ ਗਿਆ ਮਾਮਲਾ ਐਫ ਆਈ ਆਰ ਦਰਜ ਹੋ ਗਿਆ ਮੈਡੀਕਲ ਹੋ ਗਿਆ ਹੁਣ 144 ਦੇ ਬਿਆਨ ਕਰਾਂਗੇ ਹਾਂ ਹੋਵੇਗਾ ਕੀ ਪਿੰਡ ਦਾ ਸਰਪੰਚਾ ਕਹਿੰਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਮਸਲਾ ਕੀ ਮਸਲਾ ਪੈਸਿਆਂ ਦਾ ਲੈਣ ਦੇ ਨਹੀਂ ਤੇ ਉਹ ਕਹਿੰਦੇ ਕੋਈ ਨਹੀਂ ਤੁਸੀਂ ਆ ਜਾਓ ਅੱਗੇ ਵੀ ਜਾਂਦੇ ਜਾਂਦੇ ਸੀ ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ ਜਦੋਂ ਦੁਕਾਨ ਹੈ ਉਹਦੇ ਪਿੱਛੇ ਘਰ ਉੱਥੇ ਉਹਨਾਂ ਬੁਲਾਇਆ ਸੀ ਤੇ ਇਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਕੋਈ ਕਾਰਵਾਈ ਕੀ ਪੈਂਦੀ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ ਅਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ